ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਜਤਿੰਦਰ ਗੋਰੀਅਨ ਹੈ, ਮਹਾਦੇਵ ਸੇਵਾ ਦਲ ਦਾ ਮੈਂ ਮੀਤ ਪ੍ਰਧਾਨ ਹਾਂ ਤੇ ਔਰ ਇਹਦੇ ਪ੍ਰਧਾਨ ਜਿਹੜੇ ਚੇਤਨ ਬਵੇਜਾ ਜੀ ਹੈ। ਅੱਜ ਸਵੇਰੇ ਜਦੋਂ ਸਾਡੀ ਬੱਸ ਨਿਕਲੀ ਸਮਰਾਲੇ ਮੱਥਾ ਟੇਕਣ ਸੰਗਤ ਵਿੱਚ ਆ ਰਹੀ ਸੀਗੀ, ਤਾਂ ਅਣਪਛਾਤੇ ਲੋਕਾਂ ਨੇ ਆ ਕੇ ਹਮਲਾ ਕਰਤਾ ਔਰ ਡਰਾਈਵਰ ਸਾਹਿਬ ਨੂੰ ਕਹਿ ਕੇ ਚਲੇ ਗਏ ਵੀ ਜੇਕਰ ਤੁਸੀਂ ਬਾਅਦ ਦੇ ਵਿੱਚ ਕਦੇ ਯਾਤਰਾ ਲੈ ਕੇ ਆਏ ਤਾਂ ਤੁਹਾਡੀ ਜਿਹੜੀ ਬੱਸ ਹੈ ਉਹਨੂੰ ਅੱਗ ਲਗਾ ਦਿੱਤੀ ਜਾਊਗੀ ਔਰ ਤੁਹਾਨੂੰ ਜਿਹੜਾ ਹੈ ਜਾਨੋਂ ਮਾਰ ਦਿੱਤਾ ਜਾਊਗਾ। ਇਸ ਕਰਕੇ ਇਹਨਾਂ ਨੇ ਹਮਲਾ ਕਰਤਾ, ਕਿਉਂਕਿ ਸਨਾਤਨੀ ਲੋਕ ਇਹਦੇ ਵਿੱਚ ਮੱਥਾ ਟੇਕਣ ਆ ਰਹੇ ਸੀ। ਪੰਜਾਬ ਦੇ ਵਿੱਚ ਜਿਹੜਾ ਸਨਾਤਨੀ ਹੈ ਉਹ ਬਿਲਕੁਲ ਵੀ ਸੇਫ ਨਹੀਂ ਹੈ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਇਹੋ ਜਿਹੀ ਯੋਜਨਾ ਬਣਾਈ ਜਾਵੇ ਜਿਹਦੇ ਕਰਕੇ ਸਨਾਤਨੀ ਜਿਹੜਾ ਆ ਉਹ ਸੌਖੇ ਤਰੀਕੇ ਨਾਲ ਮੰਦਿਰ ਜਾ ਸਕੇ।
ਇਹ ਹਮਲਾ ਹੋਇਆ ਕਿੱਥੇ ਹੈ ਜੀ?
ਇਹ ਹਮਲਾ ਸਮਰਾਲਾ ਜਿਹੜਾ ਚਹਿਲਾ ਮੰਦਿਰ ਹੈ ਜੀ, ਉਹਦੇ ਬਿਲਕੁਲ ਬਾਹਰ ਹੋਇਆ।
ਤੇ ਜਿਨ੍ਹਾਂ ਨੇ ਹਮਲਾ ਕੀਤਾ, ਕਿਹਦੇ ਸਵਾਰ ਸੀ ਉਹ?
ਉਹ ਵਰਨਾ ਕਾਰ ਦੇ ਵਿੱਚ ਸਵਾਰ ਸੀਗੇ ਜੀ।
ਕਿੰਨੇ ਜਾਣੇ ਸੀ ਜੀ?
ਉਹ ਚਾਰ ਤੋਂ ਪੰਜ ਜਣੇ ਸੀਗੇ ਜੀ। ਚਾਰ ਜਣੇ ਸੀਗੇ ਜੀ।
ਦੋ ਉਤਰੇ ਨੇ, ਦੋ ਨਹੀਂ ਉਤਰੇ।
ਕਿੱਧਰ ਨੂੰ ਗਏ ਨੇ ਉਹ? ਟੋਲ ਵਾਲੇ ਪਾਸੇ।
ਟੋਲ ਵਾਲੇ ਪਾਸੇ ਨੂੰ ਗਏ ਜੀ।
ਉਹਨਾਂ ਕੋਲ ਤੇਜ਼ ਹਥਿਆਰ ਕੋਈ ਆਰਮ?
ਤੇਜ਼ਧਾਰ ਹਥਿਆਰ ਸੀਗੇ ਜੀ, ਕਿਰਪਾਨਾਂ ਸੀਗੀਆਂ, ਕਿਰਪਾਨਾਂ ਨਾਲ ਹੀ ਹਮਲਾ ਹੋਇਆ। ਸਾਡੇ ਡਰਾਈਵਰ ਸਾਹਿਬ ਦੇ ਸੱਟ ਵੀ ਲੱਗੀ ਆ, ਉਹ ਸਾਹਮਣੇ ਦਿਖ ਰਿਹਾ, ਦੇਖੋ ਕਾਲਰ ਕੂਲਰ ਉਹਨਾਂ ਦਾ ਫਟਿਆ।
ਸਵਾਰੀਆਂ ਸੀਗੀਆਂ ਬੱਸ 'ਚ?
ਹਾਂਜੀ, ਹਾਂਜੀ, ਸੰਗਤ ਵਿੱਚ ਸੀਗੀ ਜੀ। ਸੰਗਤ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਕਿਸ ਤਰ੍ਹਾਂ ਜਾ ਕੇ ਅਸੀਂ ਸੰਗਤ ਨੂੰ ਸਮਝਾਇਆ, ਦੂਜੀ ਬੱਸ ਦੇ ਵਿੱਚ ਬਿਠਾਇਆ ਉਹਨਾਂ ਨੂੰ।
ਤੁਸੀਂ ਦੱਸ ਦਿਓ ਕਿ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਬੱਸ ਨਾ ਲੈ ਕੇ ਆਉਣ, ਧਮਕੀਆਂ ਦਿੱਤੀਆਂ ਨੇ।
ਹਾਂਜੀ।
ਇਹ ਤੁਹਾਨੂੰ ਕਿਉਂ ਲੱਗਦਾ, ਕਿਉਂ ਦਿੱਤੀਆਂ ਇਹ ਜੇ ਬੱਸਾਂ?
ਮੈਂ ਕਹਿ ਰਿਹਾ ਜੀ, ਸਾਵਣ ਦਾ ਮਹੀਨਾ ਸ਼ੁਰੂ ਹੋ ਗਿਆ ਔਰ ਸਨਾਤਨ ਦੇ ਜਿਹੜੇ ਦੁਸ਼ਮਣ ਨੇ ਉਹਨਾਂ ਨੂੰ ਅੱਗ ਲੱਗ ਰਹੀ ਹੈ।
ਸਾਵਣ ਦਾ ਮਹੀਨਾ ਸ਼ੁਰੂ ਹੋਇਆ।
ਜਿੱਦਾਂ ਪਹਿਲਾਂ ਹੁੰਦਾ ਸੀ, ਜਦੋਂ ਰਿਸ਼ੀ ਮੁਨੀ ਤਪੱਸਿਆ ਕਰਦੇ ਸੀ ਤੇ ਰਾਖਸ਼ ਅੱਗ ਪਾਣ ਆ ਜਾਂਦੇ ਸੀ, ਉਹ ਰਾਖਸ਼ਾਂ ਦਾ ਕੰਮ ਇਹ ਲੋਕ ਕਰ ਰਹੇ ਨੇ।
ਹੁਣ ਕੀ ਮੰਗ ਕਰੋ ਤੁਸੀਂ?
ਅਸੀਂ ਇਹੀ ਡਿਮਾਂਡ ਕਰਦੇ ਹਾਂ ਵੀ ਇੱਥੇ ਜਿਹੜਾ ਸਨਾਤਨੀ ਹੈ ਉਹ ਖਤਰੇ ਦੇ ਵਿੱਚ ਹੈ ਔਰ ਪ੍ਰਸ਼ਾਸਨ ਨੂੰ ਅਸੀਂ ਗੁਹਾਰ ਲਗਾਉਂਦੇ ਹਾਂ ਵੀ ਇਹਨਾਂ ਦੀ ਰੱਖਿਆ ਕੀਤੀ ਜਾਵੇ ਔਰ ਇਹਨਾਂ ਨੂੰ ਆਪਣੇ ਧਾਰਮਿਕ ਸਥਾਨਾਂ ਤੇ ਜਾਣ ਨੂੰ ਨਾ ਰੋਕਿਆ ਜਾਵੇ।
ਕੰਪਲੇਂਟ ਲਿਖੀ ਹੈ ਜੀ?
ਇੱਕ ਕੰਪਲੇਂਟ ਜਿਹੜੀ ਆ ਉਹ ਦੇ ਦਿੱਤੀ ਹੈ ਜੀ, ਦਰਖਾਸਤ।
ਇਹ ਨਾ ਜੀ, ਮਿਸਟਰ ਜਤਿੰਦਰ ਗੋਡਸਿਆ ਸੀ ਬੱਸ ਦੇ ਜਿਹੜੇ ਡਰਾਈਵਰ, ਬੱਸ ਸੀ PB 23 T 2187, ਲੁਧਿਆਣੇ ਤੋਂ ਆਈ ਸੀ। ਇਹ ਜਿਹੜੀ ਬੱਸ ਉੱਥੇ ਜਦੋਂ ਸਵਾਰੀਆਂ ਉਤਾਰਦੇ ਹੋਣੇ ਆ, ਇੱਕ ਜਿਹੜੀ ਵਰਨਾ ਕਾਰ ਦੇ ਵਿੱਚ ਪੰਜ ਪੰਜ ਜਣੇ ਜਿਹੜੇ ਨਾਮਾਲੂਮ ਵਿਅਕਤੀ ਸੀ ਉਦੋਂ, ਇਹਨਾਂ ਨੇ ਜਿਹੜਾ ਐਲੀਗੇਸ਼ਨ ਲਾਇਆ ਵੀ ਸਾਨੂੰ ਜਿਹੜਾ ਗਾਲੀ ਗਲੋਚ ਤੇ ਸਾਡੀ ਬੱਸ ਤੇ ਕਿਰਪਾਨਾਂ ਮਾਰੀਆਂ, ਜਿਹਦੇ ਸੰਬੰਧੀ ਅਸੀਂ ਜਿਹੜੀ ਹੈ FIR under section 281, 126, 324(4) ਤੇ 351(3) BNS ਦੇ ਤਹਿਤ ਪਰਚਾ ਦਰਜ ਕਰ ਰਹੇ। ਇਸ ਦੇ ਰਿਗਾਰਡਿੰਗ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ ਜਿਹੜੇ ਕੋਈ ਇੱਥੇ ਇਹੀ ਜਿਹੀ ਗੱਲ ਨਹੀਂ ਸੀ ਵੀ ਧਾਰਮਿਕ ਵਾਲੀ ਕੋਈ ਗੱਲ। ਜਿਹੜੇ ਬੰਦੇ ਤਿੰਨ ਰਾਉਂਡ ਅਪ ਕੀਤੇ ਆ, ਉਹ ਵੀ ਇਵਨ ਕਿ ਮਾਛੀਵਾੜਾ ਤੇ ਸਮਰਾਲੇ ਦੇ ਆ, ਇਹ ਹਿੰਦੂ ਜੈਂਟਲਮੈਨ। ਐਕਚੁਅਲੀ ਉਹਨਾਂ ਦੀ ਜਿਹੜੀ ਪੁੱਛਗਿੱਛ ਵੀ ਸਾਨੂੰ ਸਾਈਡ ਨਹੀਂ ਦਿੱਤੀ ਤੇ ਉਹਨਾਂ ਦੇ ਖਿਲਾਫ ਜਿਹੜੀਆਂ ਸਖਤ ਧਾਰਾਵਾਂ ਦੇ ਤਹਿਤ ਅਸੀਂ ਪਰਚਾ ਦਰਜ ਕੀਤਾ ਹੈ। ਇਸ ਤੋਂ ਬਿਨਾਂ ਜਿਹੜੀ ਕੱਲ੍ਹ ਨੂੰ ਕੋਈ ਹੋਰ ਵੀ ਜਿਹੜੀ ਆ ਉਹਨਾਂ ਨੇ ਕ੍ਰਾਈਮ ਕੀਤਾ, ਉਹਦੇ ਬਾਰੇ ਵੀ ਤੁਹਾਡੇ ਨਾਲ ਅਸੀਂ ਜਿਹੜੀ ਇਨਫੋਰਮੇਸ਼ਨ ਸਾਂਝੀ ਕਰਾਂਗੇ।
ਮੁਕੱਦਮਾ ਦਰਜ ਕਰਨ ਤੋਂ ਬਾਅਦ ਸਰ, ਕੋਈ ਗੱਡੀ ਦਾ ਟਰੇਸ ਬਾਰੇ ਪਤਾ ਲੱਗਿਆ ਜਾਂ ਬੰਦੇ
ਅਸੀਂ ਬੰਦੇ ਜਿਹੜੇ ਤਿੰਨ ਆ ਤੇ ਗੱਡੀ ਵੀ ਅਸੀਂ ਰਾਉਂਡ ਅਪ ਕਰ ਲਈ।
ਗ੍ਰਿਫਤਾਰ ਹੋ ਗਏ ਨੇ ਜੀ ਬੰਦੇ?
ਆ ਤਿੰਨ ਬੰਦੇ ਹੀ ਗ੍ਰਿਫਤਾਰ ਕੀਤੇ।